ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਤਾਂ ਇਸ ਵਕਤ ਦੀ ਵੱਡੀ ਖਬਰ ਜਿਹੜੀ ਹੈਗੀ ਹੈ, ਸਾਦਿਕ ਬਹੁਚਰਚਿਤ ਬੈਂਕ ਘੋਟਾਲੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪੁਲਿਸ ਦੇ ਹੱਥ ਕਾਫੀ ਵੱਡੀ ਪ੍ਰਾਪਤੀ ਲੱਗੀ ਹੈ। ਸਾਡੇ ਨਾਲ ਡਾਕਟਰ Pragya Jain, SSP Faridkot ਮੌਜੂਦ ਨੇ। ਡਾਕਟਰ ਸਾਹਿਬ, ਕਿਸ ਤਰੀਕੇ ਦੀ ਪ੍ਰਾਪਤੀ ਇਸ ਵਕਤ ਪੁਲਿਸ ਦੇ ਹੱਥ ਲੱਗੀ?
ਜੀ, ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਟ੍ਰੇਲ ਨੂੰ ਫੋਲੋ ਕਰਦੇ ਹੋਏ ਅਸੀਂ ਇੱਕ ਬੰਦਾ ਰਾਉਂਡ ਅਪ ਕੀਤਾ, ਅਭਿਸ਼ੇਕ ਗੁਪਤਾ ਨਾਮ ਹੈ, ਜਿਹੜਾ ਇਹਦਾ ਪਾਰਟਨਰ ਇਨ ਕ੍ਰਾਈਮ ਸੀ ਮੇਨ ਅਕਿਊਜ਼ਡ ਅਮਿਤ ਢੀਂਗਰਾ ਦਾ। ਤੇ ਹਲੇ ਤੱਕ 28 ਕਰੋੜ ਰੁਪਏ ਦੇ ਮੂਵੇਬਲ ਤੇ ਇਮੂਵੇਬਲ ਐਸੈਟਸ ਅਸੀਂ ਇਹਦੇ ਕੋਲੋਂ ਅਕਾਊਂਟ ਫੋਰ ਕਰ ਲਈਏ ਨੇ, ਜਿਹਦੇ 'ਚ 1.5 ਕਰੋੜ ਦਾ ਫਲੈਟ ਹੈ, 10 ਤੋਲੇ ਸੋਨਾ ਹੈ ਤੇ ਅਕਾਊਂਟ 'ਚ 10 ਲੱਖ ਰੁਪਏ ਦਾ ਕੈਸ਼ ਹੈ। ਇਹਨੂੰ ਪ੍ਰੋਪਰ ਪ੍ਰੋਸੀਜਰ ਰਾਹੀਂ ਬੈਂਕ ਅਥਾਰਟੀਜ਼ ਨਾਲ ਮਿਲ ਕੇ ਇਹਦਾ ਅੱਗੇ ਦੇਖਿਆ ਜਾਊਗਾ ਕਿ ਕਿਸ ਤਰ੍ਹਾਂ ਸੇ ਇਹ ਪ੍ਰੋਪਰ ਓਨਰਸ ਨੂੰ ਵਾਪਸ ਦਵਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਹੋਰ ਬੈਕਵਰਡ ਲਿੰਕੇਜ 'ਚ ਜਾਂਦੇ ਹੋਏ 2 ਕਰੋੜ ਰੁਪਏ ਹੋਰ ਸਾਡੇ ਵੱਲੋਂ ਅਕਾਊਂਟ ਫੋਰ ਕੀਤੇ ਗਏ ਨੇ ਔਰ ਦੋ ਹੋਰ ਅਕਿਊਜ਼ਡ ਜਿਹੜੇ ਨੇ ਉਹ ਆਈਡੈਂਟੀਫਾਈ ਕੀਤੇ ਗਏ ਨੇ। ਜਦੋਂ ਵੀ ਉਹ ਫੜੇ ਜਾਣਗੇ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਟੋਟਲ 4 4.5 ਕਰੋੜ ਤੱਕ ਕੇ ਮੂਵੇਬਲ ਔਰ ਇਮੂਵੇਬਲ ਐਸੈਟਸ ਅਕਾਊਂਟ ਫੋਰ ਹੋ ਚੁੱਕੇ ਨੇ in follow up to the investigation.
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਸ ਨੂੰ? ਉੱਥੇ ਕਿਸ ਤਰੀਕੇ ਦੀ ਪ੍ਰਾਪਰਟੀ ਜਿਹੜੀ ਇਹਨਾਂ ਵੱਲੋਂ ਬਣਾਈ ਗਈ ਹੈ?
ਜੀ, ਇਹ ਗਾਜ਼ੀਆਬਾਦ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹ ਅਭਿਸ਼ੇਕ ਗੁਪਤਾ ਅਨਐਮਪਲੋਇਡ ਹੈ, ਬੇਰੁਜ਼ਗਾਰ ਹੈ, ਇਹਦੇ ਕੋਲ ਕੋਈ ਸੋਰਸ ਆਫ ਇਨਕਮ ਨਹੀਂ ਹੈ, ਬਟ ਇਹ ਬੜਾ ਫਲੈਸ਼ੀ ਲਾਈਫਸਟਾਈਲ ਇਹ ਉੱਥੇ ਰੱਖਦਾ ਸੀ। ਤਾਂ ਇਹ ਐਕਸਪਲੇਨ ਕਰਨਾ ਬਹੁਤ ਹੀ ਮੁਸ਼ਕਿਲ ਹੈ ਕਿ ਇਹਦੇ ਕੋਲ ਕਿਵੇਂ ਆਇਆ ਇਹ ਪੈਸਾ। ਤਾਂ ਇਹ ਸਾਰਾ ਪੈਸਾ ਅਮਿਤ ਢੀਂਗਰਾ ਵੱਲੋਂ ਇਹਦੇ ਅਕਾਊਂਟ 'ਚ ਔਰ ਇਹਨੂੰ ਡਾਇਵਰਟ ਕੀਤਾ ਜਾਂਦਾ ਸੀ, ਜਿਹੜਾ ਵੀ ਇਹ ਇੱਧਰੋਂ ਗਬਨ ਕਰਦਾ ਸੀ।
ਮੈਡਮ, ਇਹਨਾਂ ਦੋਨਾਂ ਦੀ ਕਿਸ ਤਰੀਕੇ ਨਾਲ ਜਾਣ ਪਛਾਣ ਹੈਗੀ ਸੀ? ਇਹਨਾਂ ਦੀ ਆਪਸ 'ਚ ਕਿਸ ਤਰੀਕੇ ਰਿਲੇਸ਼ਨ ਇਹਨਾਂ ਦਾ?
ਜੀ, ਇਹ ਸਾਰੀਆਂ ਚੀਜ਼ਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਟ ਯੈਸ, What I can divulge is ਕਿ ਇਹ ਇਹਦਾ ਪਾਰਟਨਰ ਇਨ ਕ੍ਰਾਈਮ ਸੀ।
ਹੁਣ ਤੱਕ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ 30 ਕਰੋੜ ਦੇ ਆਸ-ਪਾਸ ਦੀ ਜਿਹੜੀ ਹੈਗੀ ਹੈ ਮੂਵੇਬਲ ਤੇ ਦੂਜੀ ਹੁਣ ਤੱਕ ਤੁਸੀਂ ਹੱਥ ਲੱਗਿਆ ਤੁਹਾਡੇ ਕਿ ਇੰਨਾ ਕੁਝ ਹੋਇਆ ਹੈ, ਤਾਂ ਦੂਜੇ ਪਾਸੇ ਇਸ ਤੋਂ ਅਲੱਗ ਤੋਂ ਵੀ ਕੁਝ ਚੱਲ ਰਿਹਾ ਇਸ ਵਕਤ, ਜਿਸ ਦੇ ਮੱਦੇਨਜ਼ਰ ਕਿਹਾ ਜਾ ਸਕਦਾ ਕਿ ਉਹ ਲੋਕਾਂ ਨੂੰ ਹੋਰ ਜਲਦੀ ਜਿਹੜਾ ਹੈ ਕੁਝ ਨਾ ਕੁਝ ਰਾਹਤ ਮਿਲ ਸਕਦੀ?
ਜੀ, ਸਾਡੇ ਵੱਲੋਂ ਜਿਹੜਾ ਕਮਿਟਮੈਂਟ ਕੀਤਾ ਗਿਆ ਸੀ ਕਿ ਜੀ ਅਸੀਂ ਪਹਿਲਾਂ ਬੰਦਾ ਫੜਿਆ, ਉਸ ਤੋਂ ਬਾਅਦ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ 4 4.5 ਕਰੋੜ ਤੱਕ ਕਾ ਮਨੀ ਟ੍ਰੇਲ ਇਸਟੈਬਲਿਸ਼ ਕਰ ਲਿੱਤਾ ਗਿਆ ਹੈ ਸਾਡੇ ਵੱਲੋਂ, ਤੇ ਕਾਨੂੰਨ ਦੇ ਹਿਸਾਬ ਨਾਲ ਪ੍ਰੋਪਰ ਪ੍ਰੋਸੀਜਰਸ ਨੂੰ ਫੋਲੋ ਕਰਦੇ ਹੋਏ ਇਹਨੂੰ ਅੱਗੇ ਕਿਵੇਂ ਲਿਕੁਇਡੀਫਾਈ ਕੀਤਾ ਜਾਊਗਾ, ਫਰੀਜ਼ਿੰਗ ਹੋਊਗੀ ਅਕਾਊਂਟਸ ਦੀ, ਪ੍ਰਾਪਰਟੀ ਦਾ ਕਿਵੇਂ ਅੱਗੇ ਪ੍ਰੋਸੈਸ ਹੋਊਗਾ, ਉਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਅਸੀਂ ਫਿਰ ਜੋ ਵੀ ਬਣਦੀ ਹੋਗੀ ਕਾਰਵਾਈ ਉਹ ਕਰਾਂਗੇ।
ਮੈਮ, ਅਖੀਰ ਵਿੱਚ ਇਹ ਜਾਣਨਾ ਚਾਹੁੰਦੇ ਹਾਂ ਕਿ ਇਹਨੇ ਮੈਨੇਜ ਕਿਸ ਤਰੀਕੇ ਨਾਲ ਕੀਤਾ ਹੋਇਆ ਸਾਰਾ ਕੁਝ, ਕਿਉਂਕਿ ਕੈਸ਼ ਰੱਖਣਾ ਔਖਾ ਇੰਨਾ ਜ਼ਿਆਦਾ, ਕਿਵੇਂ ਇਹਨੇ ਐਡਜਸਟ ਕੀਤਾ ਸਾਰਾ ਕੁਝ?
ਜੀ, ਇਹ ਕੈਸ਼ ਫਾਰਮ 'ਚ ਨਹੀਂ ਰੱਖਦਾ ਸੀ, ਇਹਨੇ ਆਪਣਾ ਪੋਰਟਫੋਲੀਓ ਡਾਇਵਰਟ ਕੀਤਾ ਹੋਇਆ ਸੀ ਕਿਉਂਕਿ ਫਾਈਨੈਂਸ਼ੀਅਲ ਨੌਲੇਜ ਸੀ ਇਹਨੂੰ, ਤੇ ਇਹਦੇ ਤਿੰਨ ਚਾਰ ਐਸੋਸੀਏਟਸ ਸੀ, ਕਿਸੇ ਨੂੰ ਇਹ ਪੈਸੇ ਦੇ ਦਿੰਦਾ ਸੀ, ਕੁਛ ਇਹ ਪੈਸਾ ਗੋਲਡ 'ਚ ਇਨਵੈਸਟ ਕਰ ਦਿੰਦਾ ਸੀ, ਕੁਛ ਦੀ ਇਹਨੇ ਪ੍ਰਾਪਰਟੀ ਲਈ ਹੈ। ਆਪਣੇ ਨਾਮ ਤੇ ਇਹਨੇ ਕੁਛ ਵੀ ਨਹੀਂ ਲਿਆ, ਸਾਰੇ ਆਪਣੇ ਐਸੋਸੀਏਟਸ ਦੇ ਨਾਮ ਤੇ ਲਿਆ ਹੈ ਤਾਂ ਕਿ ਇਸ ਤੱਕ ਇਨਵੈਸਟੀਗੇਸ਼ਨ ਨਾ ਪਹੁੰਚੇ। ਤੇ ਇਹ 'ਚ ਮੈਂ ਬਹੁਤ ਸ਼ਲਾਘਾ ਕਰਾਂਗੀ ਆਪਣੇ ਟੀਮ ਦਾ, ਜਿਹਦੇ 'ਚ ਡੀਐਸਪੀ ਫਰੀਦਕੋਟ ਤਰਲੋਚਨ ਜੀ ਤੇ ਐਸਐਚਓ ਸਾਦਿਕ ਨਵਦੀਪ ਭੱਟੀ ਔਰ ਇਹਨਾਂ ਦੀ ਪ੍ਰੋਪਰ ਟੀਮ ਨੇ ਇਹ ਸਾਰੀ ਤਹਿ ਖੋਲ੍ਹਦੇ ਹੋਏ ਇਹ ਸਾਰਾ ਕੁਝ ਇਹਨਾਂ ਨੇ ਅਕੰਪਲਿਸ਼
ਵੈਰੀ ਮਚ। ਤਾਂ ਬਿਲਕੁਲ ਸਭ ਇੱਕ ਨਜ਼ਰ ਮਾਰਦੇ ਨੇ ਉਹ ਟੀਮ ਦੇ ਜਿਹੜੇ ਉਹ ਪਲੇਅਰ ਨੇ ਜਿਨ੍ਹਾਂ ਨੇ ਕਿ ਪੂਰੀ ਜਿਹੜੀ ਹੈਗੀ ਹੈ ਗੇਮ ਇਸ ਨੂੰ ਪੁਲਿਸ ਦੇ ਪਾਸੇ ਕੀਤਾ। ਦੋਨੇ ਵੱਡੇ ਅਫਸਰਸ ਨੇ, ਡੀਐਸਪੀ ਸਾਹਿਬ ਨੇ ਅਤੇ ਐਸਐਚਓ ਸਾਹਿਬ ਨੇ, ਭੱਟੀ ਸਾਹਿਬ, ਤਰਲੋਚਨ ਜੀ ਨੇ। ਇਹਨਾਂ ਵੱਲੋਂ ਜਿਹੜਾ ਹੈਗਾ ਪੂਰੀ ਮਿਹਨਤ ਕੀਤੀ ਗਈ ਐਸਐਸਪੀ ਸਾਹਿਬ ਦੀ ਜਿਹੜੀ ਇੱਕ ਨਿਗਰਾਨੀ ਹੇਠ। ਅਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ ਪੁਲਿਸ ਦੇ ਹੱਥ ਪ੍ਰਾਪਤੀ ਲੱਗੀ ਹੈ, ਜਿਸ ਵਿੱਚ ਕਿ ਇਹ ਸਾਫ਼ ਹੋਇਆ ਕਿ ਇਸ ਨੇ ਪੈਸਾ ਜਿਹੜਾ ਹੈਗਾ ਕਿਸ ਤਰੀਕੇ ਨਾਲ ਇਸ ਨੇ ਉਸ ਨੂੰ ਸੈੱਟ ਕੀਤਾ ਸੀਗਾ, ਕਿਸ ਤਰੀਕੇ ਨਾਲ ਇਨਵੈਸਟ ਕੀਤਾ ਸੀਗਾ। ਹਾਲ ਦੀ ਘੜੀ ਪੁਲਿਸ ਨੇ ਇੱਕ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ, ਗਾਜ਼ੀਆਬਾਦ ਤੋਂ ਰਿਮਾਂਡ ਤੇ ਹੈ ਅਤੇ ਉਸ ਤੋਂ ਹੋਰ ਪੁੱਛਗਿੱਛ ਵਿੱਚ ਸਾਹਮਣੇ ਆਵੇਗਾ ਕਿ ਹੋਰ ਕੀ ਕੁਝ ਨਵੇਂ ਖੁਲਾਸੇ ਇਸ ਵਿੱਚ ਹੋ ਸਕਦੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।